ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਰੋਮ ਤੇ ਲਗਭਗ 50-60 ਕਿਲੋਮੀਟਰ ਦੂਰ ਇੱਕ ਵਿਤਰਬੋ ਸ਼ਹਿਰ ਹੈ, ਆਪਾਂ ਉੱਥੇ ਆਏ ਆ ਇੱਕ ਜਗ੍ਹਾ ਦੇਖਣ ਵਾਸਤੇ। ਪਹਿਲੀ ਗੱਲ ਤਾਂ ਇਹ ਸ਼ਹਿਰ ਮਿੱਤਰੋ ਬਹੁਤ ਵੱਡਾ ਸ਼ਹਿਰ ਹੈ, ਬਹੁਤ ਸੋਹਣਾ ਸ਼ਹਿਰ ਹੈ। ਤੇ ਪਰ ਜਿਹੜੀ ਸ਼ਹਿਰ ਦੀ ਜਿਹੜੀ ਆਪਾਂ ਚੀਜ਼ ਦੇਖਣ ਵਾਸਤੇ ਆਏ ਨਾ, ਉਹਨੂੰ ਤੈਰਮੇ ਕਹਿੰਦੇ ਨੇ ਇਟਾਲੀਅਨ ਦੇ ਵਿੱਚ। ਮਤਲਬ ਕਿ ਧਰਤੀ ਦੇ ਵਿੱਚੋਂ ਪਾਣੀ ਨਿਕਲਦਾ ਹੈ ਉਬਲਦਾ ਹੋਇਆ ਕੁਦਰਤੀ ਤੌਰ ਦੇ ਉੱਤੇ, ਜਿਹੜਾ ਕਿ ਕਹਿੰਦੇ ਬਹੁਤ ਜ਼ਿਆਦਾ ਬੈਨੀਫਿਟ ਹੈ ਜਿਹਦੇ ਆਪਣੀ ਬਾਡੀ ਨੂੰ, ਆਪਣੇ ਪੰਜਾਬ, ਆਪਣੇ ਇੰਡੀਆ ਦੇ ਵਿੱਚ ਵੀ ਕਈ ਥਾਵਾਂ ਉੱਤੇ ਇਦਾਂ ਦੇ ਝਰਨੇ ਆ ਉਹ ਨਿਕਲਦੇ ਆਪਾਂ ਦੇਖੇ ਆ। ਤੇ ਇੱਥੇ ਵੀ ਬਹੁਤ ਲੋਕ ਆਉਂਦੇ ਆ। ਔਰ ਯਾਰ ਕਿਸੇ ਲੱਕ ਦੀ ਪ੍ਰੋਬਲਮ ਹੈ, ਗੋਡਿਆਂ ਦਾ, ਜੋੜਾਂ ਦਰਦ, ਕੋਈ ਮਰਜ਼ੀ ਦਰਦ ਹੋਵੇ, ਕਹਿੰਦੇ ਉਹ ਪਾਣੀ ਵਿੱਚ ਲੋਕ ਨਹਾਉਂਦੇ ਆ ਤੇ ਸਾਰਾ ਕੁਝ ਠੀਕ ਠਾਕ ਹੋ ਜਾਂਦਾ। ਸੁਣਿਆ ਸੀਗਾ ਤੇ ਅੱਜ ਆਪਾਂ ਦੇਖਣ ਵਾਸਤੇ ਆਏ ਆ। ਗੁਰਸ਼ਾਨ ਵੀਰ ਨਾਲ ਹੈ ਤੇ ਸਿਮਰ ਨਾਲ ਹੈ, ਤੇ ਆਪਾਂ ਦੇਖਣ ਨਾਲ ਤੁਹਾਨੂੰ ਆਪਾਂ ਦਿਖਾਉਂਦੇ ਆ। ਜਗ੍ਹਾ ਦਾ ਮਿੱਤਰੋ ਨਾਂ ਹੈਗਾ ਸੁਰਜੈਂਤੇ ਪਿਸ਼ੀਨੇ ਕਰਲੇਤੀ। ਤੁਸੀਂ ਇਹ ਭਰ ਕੇ ਕਮੂਨੇ ਦੀ ਵਿਤਰਬੋ ਆਹ ਆਪਣਾ ਐਡਰੈਸ ਭਰ ਕੇ ਤੁਸੀਂ ਇੱਥੇ ਆ ਸਕਦੇ ਹੋ। ਆਹ ਜਗ੍ਹਾ ਤੋਂ ਦੇਖੋ ਇੱਧਰ ਕਿੰਨੀਆਂ ਗੱਡੀਆਂ ਪਾਰਕਿੰਗ 'ਚ ਲੱਗੀਆਂ ਹੋਈਆਂ। ਤੇ ਉੱਥੇ ਨਾ ਉਰੇ ਗਰਮੀ ਹੋਵੇ ਚਾਹੇ ਸਿਆਲ ਹੋਵੇ, ਇਦਾਂ ਹੀ ਪਾਰਕਿੰਗ ਲੱਗੀ ਰਹਿੰਦੀ ਹੈ ਕਿ ਲੋਕ ਕਾਫੀ ਜ਼ਿਆਦਾ ਆਉਂਦੇ ਆ। ਤੇ ਆਪਾਂ ਜਾਣਾ ਉਹ ਸਾਹਮਣੇ ਵਾਲੀ ਜਗ੍ਹਾ ਉੱਤੇ। ਗੁਰਸ਼ਾਨ ਤੂੰ ਕੱਪੜੇ ਲੈ ਕੇ ਨਹੀਂ ਆਇਆ ਪੁੱਤ? ਕੋਈ ਤੌਲੀਆ ਵਗੈਰਾ ਨਹੀਂ ਨਹਾ ਕੇ ਜਾਣਾ ਫਿਰ ਸੱਦ ਕਰਦੀ ਗਰਮ ਪਾਣੀ ਦੇ ਨਾਲ ਹੈ
ਨਾ, ਮੈਂ ਕਿਹੜਾ ਡੁਬਕੀ ਲਾਉਣੀ ਅੱਜ।
ਗਰਮ ਪਾਣੀ ਨਾਲ ਤਾਂ ਠੰਡੇ ਪਾਣੀ ਚ ਨਾ
ਐਨ ਵਧੀਆ ਦਿੰਦਾ ਰਿਵਿਊ। ਹਾਂ ਵੀ ਬਾਲੀ ਕਿੰਨਾ ਕੁ ਪਾਣੀ ਦਿੱਤਾ, ਕਿੰਨਾ ਕੁ ਪਾਣੀ ਗਰਮ ਹੈ।
ਹੱਥ ਹੁੱਥ ਧੋ ਲਾਂਗੇ ਬਸ।
ਕਮੂਨੇ ਵੱਲੋਂ ਆਹ ਵਾਲੀ ਚੀਜ਼ਾਂ ਦੀ ਮਿੱਤਰੋ ਮਨਾਹੀ ਆ, ਆਪਾਂ ਆਹ ਕੁਛ ਇੱਥੇ ਆ ਕੇ ਨਹੀਂ ਕਰ ਸਕਦੇ। ਉਹ ਜਗ੍ਹਾ ਤੇ ਮਿੱਤਰੋ ਪਾਣੀ ਨਿਕਲ, ਦੇਖੋ ਸਾਹਮਣੇ ਦੇਖੋ, ਉਹ ਦੇਖੋ ਇਹ ਧਰਤੀ ਵਿੱਚੋਂ ਪਾਣੀ ਨਿਕਲਦਾ ਤੇ ਪਾਣੀ ਬਿਲਕੁਲ ਐਨ ਉਬਲਦਾ ਕਹਿੰਦੇ। ਤੇ ਆਪਾਂ ਹੱਥ ਲਾ ਕੇ ਚੈੱਕ ਕਰਦੇ ਆ ਪਾਣੀ ਨੂੰ ਪਹਿਲਾਂ। ਸਹੀ ਗੱਲ ਆ, ਐਨ ਮਿੱਤਰੋ ਪੂਰਾ ਰਿੱਝਦਾ ਪਾਣੀ ਹੈ। ਦੇਖੋ
ਹੂੰ।
ਸਿੱਧਾ ਦੇਖ ਇੱਧਰ,
ਐ ਲਾ ਸਕਦਾ।
ਹੈਂਡ ਹੱਥ ਲਾ ਸਕਦੇ ਆ, ਹੈਂਡ ਕਹਿੰਦੀ ਹੈਂਡ ਲਾ ਸਕਦੇ ਆ।
ਉਹ ਮਮਾ ਮੀਆ ਖਾਸਾ ਗਰਮ ਹੈ ਨਾ।
ਨਹੀਂ ਹੈਗਾ, ਪਰ ਮੈਂ ਜਿੱਦਾਂ ਮਨੀਕਰਨ ਸਾਹਿਬ ਗਿਆ ਸੀਗਾ,
ਹੱਥ
ਹਾਂ ਹਾਂ ਹਾਂ, ਨਹੀਂ ਇਹਨਾਂ ਨੇ ਸੈੱਟ ਕੀਤਾ ਪਾਣੀ, ਕਹਿੰਦੇ ਉਹ
ਉੱਥੇ ਹੋਰ ਵੀ ਜ਼ਿਆਦਾ ਗਰਮ ਤਾ ਇਹਦੇ ਨਾਲੋਂ ਵੀ। ਅਸੀਂ ਐ ਡੁਬਕੀ ਲਾਈ ਸੀ।
ਹਾਂਜੀ।
ਵੀ ਪਾਣੀ ਉੱਥੋਂ ਨਿਕਲਦਾ ਨਾ, ਕੋਈ ਮੋਟਰ ਵਗੈਰਾ ਲੱਗੀ ਹੋਇਆ ਆ ਸਿਸਟਮ ਲੱਗਿਆ ਉਰੇ, ਜਿਹਨਾਂ ਪਾਣੀ ਥੋੜ੍ਹਾ ਜਿਹਾ ਸੈੱਟ ਕਰਕੇ ਅੰਦਰ ਭੇਜ ਦਿਆਂ, ਕਹਿੰਦੇ ਵੀ ਜ਼ਿਆਦਾ ਫਿਰ ਬਹੁਤਾ ਜ਼ਿਆਦਾ ਪਾਣੀ ਰਿੱਝਦਾ ਨਹੀਂ ਹੋਊਗਾ। ਪਰ ਮਿੱਤਰੋ ਦੇਖੋ ਧਰਤੀ ਵਿੱਚੋਂ ਕੁਦਰਤੀ ਸੋਮਾ ਇੱਥੋਂ ਪਾਣੀ ਨਿਕਲਦਾ ਤੇ ਕੁਛ ਉਹ ਪਰਲੇ ਪਾਸੇ ਜਾਂਦਾ ਉੱਧਰ, ਕਿਉਂਕਿ ਨਾ ਕਹਿੰਦੇ ਇਹ ਆ ਦੇਖੋ ਇਹ ਸਾਰੇ ਇੱਧਰ ਆਪਣੇ ਬਜ਼ੁਰਗ ਬੇਬੇ ਬਾਪੂ ਨਹੀਂ ਬੈਠੇ ਆ, ਸਾਰੇ ਨਹਾ ਰਹੇ ਆ ਉਰੇ। ਜਿਹਨੂੰ ਕਿਸੇ ਮਾੜੀ ਮੋਟੀ ਪ੍ਰੋਬਲਮ ਹੈ ਹੱਡ ਗੋਡਿਆਂ ਦੀ, ਉਹ ਸਾਰੇ ਆ ਕੇ ਨਹਾ ਸਕਦੇ ਆ ਉਰੇ। ਤੇ ਇੱਕ ਕਹਿੰਦੇ ਪਰਲੇ ਪਾਸੇ ਉੱਧਰ ਵੀ ਹੈਗੇ, ਉਹ ਵੀ ਆਪਾਂ ਜਾ ਕੇ ਦੇਖ ਕੇ ਆਵਾਂਗੇ। ਪਰ ਜਿਹੜੀ ਆਹ ਵਾਲੀ ਜਗ੍ਹਾ ਬਿਲਕੁਲ ਗ੍ਰਾਤਿਸ ਹੈ, ਫ੍ਰੀ ਆ, ਇੱਥੇ ਕੋਈ ਪੈਸਾ ਨਹੀਂ ਲੱਗਦਾ ਹੈਗਾ, ਕੋਈ ਟਿਕਟ ਨਹੀਂ ਹੈਗੀ ਤੇ 24 ਘੰਟੇ ਖੁੱਲ੍ਹਦਾ ਦਿਨ ਦੇ ਵਿੱਚ ਵੀ ਤੇ ਸ਼ਾਮ ਨੂੰ ਤੁਸੀਂ ਕਿਸੇ ਟਾਈਮ ਵੀ ਆ ਕੇ ਇੱਥੇ ਹਨਾ ਆਪਣਾ ਨਹਾ ਕੇ ਜਾ ਸਕਦੇ ਆ। ਆਹ ਪਾਣੀ ਕਨਾਲ ਜਾਂਦੀ ਸੀ ਇੱਥੇ ਨੂੰ ਜਾ ਕੇ ਤੇ ਆਪਣਾ ਅੱਗੇ ਜਾ ਕੇ ਦੇਖਦੇ ਉੱਥੇ ਆ ਕੇ।
ਭਾਫ ਨਿਕਲਦੀ ਹਨਾ, ਭਾਫਾਂ ਨਿਕਲਦੀਆਂ ਹਨਾ।
ਧਿਆਨ ਨਾਲ ਆਇਓ, ਤਿਲਕ ਤਿਲਕ ਜੇ ਹੈਂ।
ਉੱਥੇ ਭਾਫਾਂ ਨਿਕਲਦੀਆਂ ਜਿੱਥੇ ਹੈਗਾ ਉੱਥੇ ਭਾਫ ਪਤਾ ਲੱਗਦੀ ਹੈ ਭਾਫ।
ਹਾਂ ਹਾਂ, ਉਹ ਦੇਖ ਇੱਥੋਂ ਨਾ ਮਤਲਬ ਕੈਮਰਾ ਉਹ ਕਈ ਚੀਜ਼ਾਂ ਨਹੀਂ ਦਿਖਾਉਂਦਾ ਹੁੰਦਾ ਦੋਸਤੋ, ਪਰ ਐਦਾਂ ਦਿਖਦਾ ਐਨ ਪਾਣੀ ਉਬਲਦੇ ਦੀ ਨਾ ਆਵਾਜ਼ ਵੀ ਆਉਂਦੀ ਮਾੜੀ ਮਾੜੀ। ਆਪਣੇ ਘੱਲ ਦੇਵੇ।
ਹਾਂ ਉੱਥੇ ਆ।
ਇੱਥੇ ਸੈਟਿੰਗ ਕੀਤੀ ਹੋਈ ਆ।
ਆ ਦੇਖੋ, ਉਹ ਇੱਥੇ ਜਾ ਕੇ ਪਾਣੀ ਦਾ ਟੈਂਪਰੇਚਰ ਬੜਾ ਠੀਕ ਹੋ ਜਾਂਦਾ। ਪਾਣੀ ਕੋਸਾ ਕੋਸਾ ਪਾਣੀ ਹੈ, ਮਤਲਬ ਵੀ ਜੇ ਬੰਦਾ ਚਾਹੇ ਨਾ ਬਹੁਤਾ ਟਾਈਮ ਵਿੱਚ ਨਹੀਂ ਬਹਿ ਸਕਦਾ ਇਹਦੇ ਵੀ, ਹਾਂ ਅੱਧਾ ਪੌਣਾ ਘੰਟਾ ਵਿੱਚ ਬਹਿ ਲਵੇ, ਉਦਾਂ ਨਹੀਂ ਬਹਿ ਸਕਦਾ। ਗਰਮੀ ਦੇ ਜਮੀ ਨਹੀਂ ਬਹਿ ਸਕਦਾ, ਸਿਆਲ ਦੇ ਵਿੱਚ ਮੈਂ ਕਹਿੰਦਾ ਜ਼ਿਆਦਾ ਘੈਂਟ ਲੱਗੂ ਬੈਠਣ ਨੂੰ।
ਹਾਂਜੀ।
ਕਹਿੰਦੇ ਬਹੁਤ ਮਿੱਤਰੋ ਪਾਣੀ ਦੇ ਬੈਨੀਫਿਟ ਹੈ ਇਹਦੇ ਪਾਣੀ ਦੇ। ਤੁਸੀਂ ਦੇਖੋ ਨਾ ਜਿੱਥੇ ਪਾਣੀ ਨਿਕਲਦਾ ਇਕੱਲਾ ਉਹ ਨਹੀਂ, ਜਿਹੜਾ ਤੁਸੀਂ ਆਲੇ ਦੁਆਲੇ ਵਾਲਾ ਏਰੀਆ ਦੇਖੋ ਉਹ ਵੀ ਸਾਰਾ ਆਹ ਦੇਖੋ, ਆਹ ਧਰਤੀ ਦਾ ਫਰਕ ਹੈ ਧਰਤੀ ਦਾ ਵੀ, ਇਹ ਵੀ ਚਿੱਟੀ ਚਿੱਟੀ ਧਰਤੀ ਦਾ ਬਿਆੰਕੋ ਬਿਆੰਕੋ ਪੱਥਰ ਜਿਹਾ ਨਾ। ਇੱਥੇ ਮੇਰੇ ਤੋਂ ਇਦਾਂ ਦੇ ਦੋ ਤਿੰਨ ਝਰਨੇ ਆ। ਇੱਕ ਤਾਂ ਆਹ ਵਾਲਾ ਜਿਹੜਾ ਬਿਲਕੁਲ ਗ੍ਰਾਤੀਸ ਹੈ, ਬਿਲਕੁਲ ਫ੍ਰੀ ਆ। ਇੱਥੇ ਆਪਾਂ ਕਿਸੇ ਵੀ ਟਾਈਮ ਆ ਸਕਦੇ ਆ, ਕਿਸੇ ਵੀ ਟਾਈਮ, ਚਾਹੇ ਦਿਨ ਦਾ ਸਮਾਂ ਹੋਵੇ ਚਾਹੇ ਰਾਤ ਦਾ ਸਮਾਂ ਹੋਵੇ, 24 ਘੰਟੇ ਆ। ਤੇ ਪਾਰਕਿੰਗ ਬਹੁਤ ਵਧੀਆ, ਖੁੱਲ੍ਹੀ ਡੁੱਲੀ ਪਾਰਕਿੰਗ ਹੈ। ਤੇ ਇੱਥੇ ਨਾ ਕਹਿੰਦੇ ਵੀ ਸ਼ਾਮ ਨੂੰ ਲੋਕ ਪਿਕਨਿਕ ਵਗੈਰਾ ਵੀ ਬਹੁਤ ਕਰਦੇ ਆ। ਤੇ ਇੱਕ ਇੱਥੇ ਹੋਰ ਹੈ ਲਾਗੇ, ਉਹ ਰਾਤ ਨੂੰ ਬੰਦ ਕਰ ਦਿੰਦੇ ਆ। ਤੇ ਉਸ ਤੋਂ ਇਲਾਵਾ ਇੱਕ ਹੋਰ ਵੀ ਹੈਗਾ ਜਿਹਦਾ ਪਾਗਾਮੈਂਟੋ, ਜਿਹਤੇ ਪੇਮੈਂਟ ਲੱਗਦੀ ਆ। ਉਹ ਕਹਿੰਦੇ ਵੀ ਅੱਗੇ ਜਾ ਕੇ ਉਹ ਵੀ ਆਪਾਂ ਜਾ ਕੇ ਦੇਖ ਕੇ ਆਵਾਂਗੇ ਵੀ ਕਿਆ ਹਿਸਾਬ ਕਿਤਾਬ ਉਹਨਾਂ ਦਾ। ਤੁਹਾਨੂੰ ਸਾਰਾ ਅੱਜ ਵਲੌਗ 'ਚ ਆਪਾਂ ਦਿਖਾਵਾਂਗੇ। ਇਹ ਆ ਪਹਿਲਾ ਸੀਗਾ, ਪਹਿਲਾ ਸਪੌਟ ਆਪਾਂ ਜਿੱਥੇ ਆਏ ਸੀਗੇ। ਹੁਣ ਆਪਾਂ ਦੂਜੀ ਜਗ੍ਹਾ ਚੱਲਾਂਗੇ, ਫਿਰ ਆਪਾਂ ਤੀਜੀ ਜਗ੍ਹਾ ਵੀ ਦਿਖਾਵਾਂਗੇ ਜਿਹੜੇ ਪਾਗਾਮੈਂਟੋ ਪੇਮੈਂਟ ਵਾਲੀ ਆ। ਤੇ ਤੁਸੀਂ ਜੇ ਆਪਣੇ ਵਲੌਗ ਨੂੰ ਦੇਖਦੇ ਹੋ ਨਾ, ਤੁਸੀਂ ਨੈਟ ਤੇ ਭਰ ਕੇ ਨਾ ਆਪਣਾ ਰੋਮ ਤੋਂ ਵਿਤੈਰਬੋ ਸਾਈਡ ਦੇ ਉੱਪਰ ਆਪਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਪੂਰਾ ਇਹਨਾਂ ਦਾ ਐਡਰੈਸ ਦਾ ਲਿੰਕ ਲਾਵਾਂਗੇ। ਤੁਸੀਂ ਲਿੰਕ ਤੇ ਕਲਿੱਕ ਕਰਕੇ ਤੁਸੀਂ ਆ ਕੇ ਜਾ ਸਕਦੇ ਹੋ। ਇੱਥੇ ਮਤਲਬ ਬੈਨੀਫਿਟ ਕਿਸੇ ਨੂੰ ਹੋਵੇ ਤਾਂ ਵਧੀਆ ਗੱਲ ਹੈ, ਮਾੜੀ ਗੱਲ ਨਹੀਂ ਹੈਗੀ। ਪਰ ਜੇ ਮੈਂ ਤੁਹਾਨੂੰ ਹੋਰ ਦਿਖਾਵਾਂ ਨਾ ਗੱਲ, ਆ ਦੇਖੋ, ਆ ਵੀ ਜਾਂਦਾ ਸੀ ਕਿਤੇ, ਆ ਦੇਖੋ ਇਹਨਾਂ ਰੋਕਿਆ ਵੇ, ਇੱਕ ਜਗ੍ਹਾ ਨਹੀਂ, ਮਤਲਬ ਇੱਥੋਂ ਦੋ ਤਿੰਨ ਜਗ੍ਹਾ ਨੂੰ ਪਾਣੀ ਜਾਂਦਾ। ਇੱਕ ਜਗ੍ਹਾ ਦਾ ਆਹ ਇੱਧਰ ਪਾਣੀ ਜਾ, ਦੇਖੋ ਆਹ ਵਾਲੇ ਪਾਸੇ ਜਾ ਰਿਹਾ ਪਾਣੀ ਇੱਧਰ ਨੂੰ। ਤੇ ਜਿਹੜਾ ਆਹ ਵਾਲਾ ਇਹ ਬੰਦ ਕਰ ਦੇਣਾ ਦੇਖੋ ਇੱਧਰ। ਤੇ ਬਾਕੀ ਜਿਹੜਾ ਇੱਥੇ ਦਾ ਹਿਸਾਬ ਕਿਤਾਬ ਕੁਛ ਏਦਾਂ ਦੇਖੋ ਕਿੰਨਾ ਸੋਹਣਾ ਲੱਗਦਾ, ਮਾਹੌਲ ਹੀ ਬਹੁਤ ਸੋਹਣਾ ਹੈ। ਗਰਮੀ ਦੇ ਵਿੱਚ ਪਾਣੀ ਜ਼ਿਆਦਾ ਗਰਮ ਹੋਊਗਾ, ਸਿਆਲ ਦੇ ਵਿੱਚ ਮੈਂ ਕਹਿੰਦਾ ਜ਼ਿਆਦਾ ਘੈਂਟ ਗੱਲਬਾਤ ਹੋ ਗਈ ਹੈ ਨਾ। ਸ਼ਾਨ ਸੇ ਤੈਂ ਗਲਤੀ ਕਰਤੀ ਤੈਂ।
ਆ ਗਰਾਊਂਡ ਜਿਹਾ ਦੇਖ ਕੇ ਕ੍ਰਿਕਟ ਖੇਲਣ ਨੂੰ ਜੀ ਕਰਦਾ।
<laughs> ਸਹੀ ਗੱਲ ਹੈ, ਪੂਰਾ ਖੁੱਲ੍ਹਾ ਏਰੀਆ ਨਾ।
ਦੇਖੋ।
ਤੇ ਹਵਾ ਵੀ ਮਿੱਤਰੋ ਇੰਨੀ ਜ਼ਿਆਦਾ ਚੱਲਦੀ ਹੈ ਨਾ। ਅੱਜ ਮੌਸਮ ਵੀ ਬਹੁਤ ਸੋਹਣਾ ਹੈ, ਨਹੀਂ ਤਾਂ ਗਰਮੀ ਹੁੰਦੀ ਆ। ਤੇ ਅੱਜ ਅਸੀਂ ਆਏ ਵੀ ਆ, ਚੱਲ ਕੇ ਬਹੁਤ ਦੂਰ ਆਏ ਆ, ਤੇ ਮੌਸਮ ਵੀ ਠੰਡਾ ਹੈ, ਐ ਠੰਡੀ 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 ਸ਼ੀਤ ਸ਼ੀਤ ਹਵਾ ਚੱਲਦੀ ਹੈ ਨਾ।
ਹਾਂਜੀ। ਠੰਡਾ ਹੋ ਗਿਆ। ਹਾਂਜੀ, ਇਹ ਪਰ ਕਿਵੇਂ ਹੈ, ਵਾਈਟ ਹੈ, ਪਾਣੀ ਨਾਲ ਹੋਇਆ ਵਾ ਚਿੱਟੇ ਚਿੱਟੇ ਜਿਹਾ।
ਹਾਂ, ਪਾਣੀ ਕਈ ਵਾਰੀ ਮਤਲਬ ਵੀ ਪਾਣੀ ਦਾ ਫਲੋ ਕੁਦਰਤੀ ਚੀਜ਼ ਹੈ ਨਾ, ਵੱਧ ਘੱਟ ਵੀ ਸਕਦੀ ਆ।
ਹਾਂਜੀ।
ਜਾਂ ਕਈ ਵਾਰ ਪਾਣੀ ਦਾ ਫਲੋ ਵੱਧ ਜਾਂਦਾ ਹੋਵੇ ਮਿੱਤਰੋ, ਫਿਰ ਪਾਣੀ ਉੱਤੇ ਨੂੰ ਵੀ ਪਾਣੀ ਪੈਂਦਾ। ਦੇਖੋ ਇੱਧਰ ਆ ਵੀ ਸਾਰੇ ਪਾਣੀ ਦੀਆਂ ਘਰਾਲਾਂ ਪਈਆਂ ਸਾਰੀਆਂ, ਆ ਸਾਰੀਆਂ ਘਰਾਲਾਂ ਪਾਣੀ ਦੀਆਂ ਹੀ ਆ। ਤੇ ਪੱਥਰ ਦਾ ਰੰਗ ਹੀ ਪਾਣੀ ਉਡਾਤਾ, ਇੰਨਾ ਪਾਣੀ ਦਾ ਗਰਮ ਹੈ ਨਾ ਪਾਣੀ, ਦੇਖੋ ਪਤਾ ਲੱਗਦਾ ਹੈ ਜਿੱਦਾਂ ਲਾਵਾ ਨਹੀਂ ਫੁੱਟਿਆ ਹੁੰਦਾ ਪਾਣੀ ਦਾ, ਏਦਾਂ ਹੀ ਲੱਗਦਾ। ਆ ਦੇਖ ਨਾ ਵੀ ਜਿਵੇਂ ਪੱਥਰ ਜਲਿਆ ਵਾ ਹੁੰਦਾ ਨਾ, ਉਦਾਂ ਦਾ ਫੀਲ, ਉਦਾਂ ਦੀ ਚੀਜ਼ ਹੋਈ ਵੀ ਆ। ਉਹ ਦੇਖੋ ਬਾਪੂ ਬੋਤਲਾਂ ਲੈ ਕੇ ਆਇਆ ਆਪਣੀਆਂ, ਦੇਖੋ ਉਹਨੇ ਉੱਥੋਂ ਨਾ ਬੋਤਲਾਂ ਪਾਣੀ ਦੀਆਂ ਭਰ ਕੇ ਲੈ ਕੇ ਜਾਣੀ ਹੈ ਪੀਣ ਵਾਸਤੇ। ਕੁਦਰਤੀ ਚੀਜ਼ ਕੋਈ ਵੀ ਆ, ਕੁਦਰਤ ਨੇ ਹਰੇਕ ਚੀਜ਼ ਨਾ ਬਹੁਤ ਸੋਹਣੀ ਤੇ ਬਹੁਤ ਸੋਚ ਸਮਝ ਕੇ ਵਧੀਆ ਤਰੀਕੇ ਨਾਲ ਬਣਾਈ ਹੈ। ਜੇ ਤੁਸੀਂ ਧਿਆਨ ਨਾਲ ਦੇਖੋ ਮਿੱਤਰੋ, ਤੁਹਾਨੂੰ ਨਾ ਭਾਫਾਂ ਉੱਡਦੀਆਂ ਦਿਖਣਗੀਆਂ ਪਾਣੀ 'ਚ। ਦੇਖੋ ਜਿੱਥੋਂ ਪਾਣੀ ਨਿਕਲਦਾ ਧਰਤੀ ਵਿੱਚੋਂ ਨਾ, ਦੇਖੋ ਭਾਫਾਂ ਨਿਕਲਦੀਆਂ। ਤੇ ਆਪਾਂ ਬਾਪੂ ਨਾਲ ਗੱਲਬਾਤ ਕਰ ਰਹੇ ਹਾਂ, ਬਾਪੂ ਕਹਿੰਦਾ ਜਿਹੜਾ ਆਹ ਵਾਲਾ ਪਾਣੀ ਹੈ ਨਾ ਵੀ ਇਹ ਜੇ ਸੱਟ ਲੱਗੀ ਹੋਵੇ ਨਾ, ਮਤਲਬ ਟੱਕ ਟੁੱਕ ਲੱਗਿਆ ਹੋਵੇ ਤਾਂ ਵੀ ਫਾਇਦਾ ਕਰਦਾ। ਦੇਖੋ ਬਾਪੂ ਦਿਖਾਈ ਮਾੜੇ, ਭਾਬੀ ਦੱਸੀ ਉਹਰੇ। ਆਹ ਦੇਖੋ ਜਿਹੜਾ ਬਾਪੂ ਸੱਟ ਲੱਗੀ ਵੀ ਨਹੀਂ ਆ, ਇਹਨੇ ਪਾਣੀ ਡੱਬੇ 'ਚ ਪਾ ਲਿਆ। ਮਿੱਟੀ ਦੇ ਅੰਦਰ ਰੱਖਵਾ।
No, è scotta.
ਕਹਿੰਦਾ ਗਰਮ ਬਹੁਤ ਹੈ ਹਾਲੇ ਨਹੀਂ, ਪਰ ਇਹ ਕਹਿੰਦਾ ਵੀ ਬੈਨੀਫਿਟ ਬਹੁਤ ਹੈ। ਜੇ ਮੰਨ ਲਾ ਵੀ ਕਈ ਵਾਰ ਆਪਣਾ ਜ਼ਖਮ ਨਹੀਂ ਠੀਕ ਹੁੰਦਾ ਹੈਗਾ ਤਾਂ ਜ਼ਖਮ ਜ਼ੁਖਮ ਵੀ ਠੀਕ ਹੋ ਜਾਂਦੇ ਆ ਪਾਣੀ 'ਚ, ਬੈਨੀਫਿਟ ਇੰਨੀ ਜ਼ਿਆਦਾ ਪਾਣੀ ਦਾ ਕਹਿੰਦਾ ਬੈਨੀਫਿਟ ਹੈ। ਹਾਲੇ ਕਹਿੰਦਾ ਪਾਣੀ ਗਰਮ ਬਹੁਤ ਹੈ ਵੀ ਹਾਲੇ ਹੱਥ ਦੇ ਵਿੱਚ ਪਾ ਸਕਦਾ ਮੈਂ।
ਬਹਿ ਗਿਆ ਵਿਚਾਰਾ, ਸਿਆਣਾ ਵਿਚਾਰਾ ਬਜ਼ੁਰਗ ਹੈ। ਇੱਥੇ ਦੇਖੋ ਪਾਣੀ, ਇੱਧਰ ਤੁਹਾਨੂੰ ਦਿਖਾਉਂਦਾ ਮੈਂ। ਆਹ ਵੀ ਦੇਖੋ ਇੱਥੋਂ, ਜਿੱਥੇ ਇੱਥੇ ਪਾਣੀ ਆਉਂਦਾ ਨਾ, ਉੱਥੇ ਤੇ ਧਰਤੀ ਦਾ ਰੰਗ ਹੀ ਮਿੱਤਰੋ ਉਡਾਇਆ ਪਿਆ ਦੇਖੋ ਪਾਣੀ ਨੇ। ਆਹ ਦੇਖੋ ਇੱਧਰ, ਆਹ ਸਾਰਾ ਪਾਣੀ ਗਰਮ ਗਰਮ ਪਿਆ ਪਾਣੀ ਉੱਤੇ ਭਲਾ ਹੋ ਜਾ। ਦੇਖੋ ਰੰਗ ਵੀ ਬਿਲਕੁਲ ਐਨ ਪਾਣੀ ਨੇ ਨਾ। ਆਹ ਤੇ ਸਾਰੀ ਇੱਧਰ ਆ ਉਹ ਤੱਕ ਜਿਹੜੀ ਅੱਗੇ ਨਾਲ ਜਾਂਦੀ, ਜਿੱਥੇ ਪਾਣੀ ਕਿਵੇਂ ਵੱਧ ਉੱਪਰ ਪਾਣੀ ਗਿਰਦਾ ਨਾ, ਉਹ ਸਾਰੇ ਹੀ ਚਿੱਟਾ ਚਿੱਟਾ ਕਰਦਾ, ਫੁੱਕੀ ਪਈ ਹੈ ਸਾਰੀ ਤਰ੍ਹਾਂ ਨੇ ਪੱਥਰ ਆ ਸਾਰੀ। ਓਕੇ, ਮੈਂ ਕਹਿੰਦਾ ਵੀ ਤੁਸੀਂ ਆਪਣਾ ਇੱਕ ਚੱਕਰ ਬੋਤਲ ਆਪਾਂ ਵੀ ਪਾਣੀ ਭਰ ਲਈਏ, ਏਡੀ ਦੂਰ ਆਏ ਤੇ ਹੈਗੇ ਆਪਾਂ ਹੁਣ।
ਕਾਹਦੇ ਵਾਸਤੇ? ਨਹੀਂ, ਇਹ ਤਾਂ ਪਤਾ ਕੀ ਹੈ, ਨਹੀਂ ਨਹੀਂ, ਪਤਾ ਕਿਸੇ ਨੂੰ ਜੇ ਕੋਈ ਪ੍ਰੋਬਲਮ ਹੈ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਜੇ ਆਪਣੇ ਸਮੁੰਦਰ 'ਚ ਆਪਾਂ ਨਹਾਏ ਹੁੰਦੇ ਹਾਂ, ਕਿਸੇ ਨੂੰ ਖਾਜ ਵਗੈਰਾ ਦੀ ਪ੍ਰੋਬਲਮ ਹੁੰਦੀ ਹੈ, ਠੀਕ ਹੋ ਜਾਂਦੀ।
ਲੈ ਚੱਲੇ ਪਾਣੀ, ਮੂੰਹ ਧੋ ਲੇਗਾ ਜਾ ਕੇ।
ਐਦਾਂ ਨਹੀਂ ਲੱਗਦਾ ਜੇ ਕੋਈ ਜ਼ਖਮ ਹੈ, ਕੁਛ ਹੈ, ਵੀ ਉੱਦਾਂ ਠੀਕ ਹੋ ਜਾਂਦਾ, ਇਹਨਾਂ ਦਾ ਮੰਨਣਾ ਚਲੋ ਹਨਾ।
ਨਹੀਂ ਹੁੰਦਾ ਹੋਊਗਾ ਤਾਂ ਹੀ ਲੋਕ ਆਉਂਦੇ ਆਉਂਦੇ ਉਰੇ।
ਹਾਂਜੀ ਹਾਂ, ਉਹ ਤਾਂ ਸਹੀ ਹੈ।
ਮੈਂ ਕਹਿੰਦਾ ਆਪਾਂ ਬੋਤਲ ਪਾ ਕੇ ਆਪਾਂ ਲੈ ਚੱਲਦੇ ਹਾਂ, ਕਈ ਵਾਰੀ ਲੋੜ ਪੈ ਜਾਂਦੀ ਹੈ ਦਵਾਈ ਤੌਰ ਤੇ।
ਪਰ ਘਰੇ ਜਾ ਕੇ ਠੰਡਾ ਹੋ ਜਾਣਾ ਤੇ ਕੋਸੇ ਕੋਸੇ ਚ ਪਾਉਣਾ, ਇਹ ਦੱਸ ਹੀ ਰਿਹਾ ਸੀ ਬਾਬਾ ਵੀ ਜ਼ਿਆਦਾ ਗਰਮ ਸੀ, ਜੋ ਥੋੜਾ ਕੋਸਾ ਹੋ ਗਿਆ ਫਿਰ ਵਿੱਚ ਆਪਣਾ ਜੋ ਤੁਹਾਨੂੰ ਪ੍ਰੋਬਲਮ ਹੈ ਫਿਰ ਉਹਨਾਂ ਨਾਲ ਸਾਫ਼ ਕਰ ਲਓ ਪਾਣੀ ਨਾਲ।
ਰਹਿਣ ਦਿੰਦੇ, ਫਿਰ ਨਹੀਂ ਬਣਦੀ ਗੱਲ।
ਨਹੀਂ, ਠੰਡਾ ਹੋ ਜਾਣਾ ਜੀ ਉਹਨੇ ਤਾਂ।
ਮੈਂ ਕਹਿੰਦਾ ਇਹ ਤੱਤ ਦੇ ਵਿੱਚ ਹੀ ਹੋਣਗੇ, ਬਾਅਦ ਚ ਗੁੱਸਾ ਕਰ ਲਾਂਗੇ ਆਪਾਂ ਗੈਸ ਤੇ।
ਨਾ ਜੀ ਨਾ, ਜੇ ਓਰੀਜਨਲ ਚੀਜ਼ ਹੈ ਜੀ ਇਹ।
ਬਣੀ ਨੀ ਗੱਲ, ਇਹ ਤਾਂ ਗੱਲ ਹੈ।
ਪਰ ਮੈਨੂੰ ਲੱਗਦਾ ਮੇਰਾ ਮੰਨਣਾ, ਬਾਕੀ ਆਪਾਂ ਚੱਕ ਲਿਆਉਂਦੇ ਜੀ, ਭਰ ਲੈਂਦੇ ਹਾਂ।
ਚੱਕ ਲਿਆ, ਭਰ ਲਿਆ, ਦੇਖ ਲਿਆ ਪਾਣੀ ਟੇਸਟ ਨਾ ਕਿਦਾਂ ਦਾ ਠੰਡਾ ਹੋਏ ਬਾਅਦ।
ਟੇਸਟ ਨਹੀਂ, ਪੀਣਾ ਨਹੀਂ ਹੈਗਾ ਜੀ, ਪੀਣੇ ਵਾਲਾ ਪਾਣੀ ਥੋੜੀ ਹੈ ਜੀ ਇਹ।
ਹਾਂ, ਨਿਕਲ ਧਰਤੀ ਚੋਂ ਨਿਕਲਦਾ ਹੈ। ਆ ਹੈਗੇ ਮਿੱਤਰੋ ਸਾਰੀ ਇਹਦੀ ਪਾਰਕਿੰਗ। ਤੁਸੀਂ ਦੇਖੋ ਪਾਰਕਿੰਗ ਦੇ ਵਿੱਚ ਨਾ ਗੱਡੀਆਂ ਤੋਂ ਵੱਧ ਉਰੇ ਕਾਰਾਵੈਂਸ ਖੜੀਆਂ ਜਿਹੜੀਆਂ ਖੜੀਆਂ ਨਾ, ਕਿਉਂਕਿ ਇੱਥੇ ਲੋਕ ਨਾ ਪੱਕੇ ਤੌਰ ਤੇ ਵੀ ਆ ਜਾਂਦੇ ਆ ਵੀ ਇੱਥੇ 2 ਦਿਨ ਰਹਿ ਕੇ ਜਾਵਾਂਗੇ ਐਨ। ਜੇ ਕਿਸੇ ਆਰਾਮ ਨਹੀਂ ਹੁੰਦਾ ਨਾ, ਫਿਰ ਅਗਲਾ ਪੱਕੇ ਠਾਹਾ ਲਾ ਆਉਂਦਾ ਆਪਣਾ ਵੀ 2-3 ਦਿਨ ਲਗਾਤਾਰ ਨਹਾਵਾਂ ਧੋਵਾਂਗੇ, ਉਸ ਤੋਂ ਬਾਅਦ ਜਾਵਾਂਗੇ, ਐਨ ਉਹਦਾ ਕਹਿੰਦਾ ਦਰਦ ਠੀਕ ਕਰਕੇ ਜਾਵਾਂਗੇ। ਹਾਂ, ਕਿੰਨੀਆਂ ਕੈਰਾਵੈਨਾਂ ਖੜੀਆਂ ਉਰੇ।
ਉਹ ਵੀ
ਇਹ ਪਹਿਲੀ ਜਗ੍ਹਾ ਸੀਗੀ ਮਿੱਤਰੋ, ਇਹ ਬਿਲਕੁਲ ਫ੍ਰੀ ਆ, ਇਹਦੀ ਪਾਰਕਿੰਗ ਕੋਈ ਕੋਸਟ ਨਹੀਂ ਹੈਗਾ ਤੇ ਉੱਥੇ ਨਹਾਉਣ ਧੋਣ ਦਾ ਕੋਈ ਕੋਸਟ ਨਹੀਂ ਹੈਗਾ। ਤੇ ਇੱਕ ਹੋਰ ਜਗ੍ਹਾ ਆਪਾਂ ਜਿੱਥੇ ਜਾਣਾ ਹੈ ਤੇ ਉਹ ਵੀ ਬਿਲਕੁਲ ਫ੍ਰੀ ਆ, ਪਰ ਡਿਫਰੈਂਸ ਦੋਨਾਂ ਦੇ ਵਿੱਚ ਇਹ ਆ ਵੀ ਇਹ 24 ਘੰਟੇ ਖੁੱਲ੍ਹਦੀ ਆ। ਤੁਸੀਂ ਸਵੇਰੇ ਵੀ ਆ ਸਕਦੇ ਹੋ, ਸ਼ਾਮ ਨੂੰ ਵੀ ਆ ਸਕਦੇ ਹੋ, ਕਿਸੇ ਵੀ ਟਾਈਮ ਆ ਸਕਦੇ ਹੋ। ਪਰ ਜਿਹੜੀ ਉਹ ਵਾਲੀ ਜਗ੍ਹਾ ਕਹਿੰਦੇ ਵੀ ਉਹਦਾ ਟਾਈਮ ਹੈ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਵਜੇ ਤੱਕ ਖੁੱਲ੍ਹਣਾ ਹੈ, ਉਹ ਆਪਾਂ ਚੱਲਾਂਗੇ ਉੱਥੇ ਜਾ ਕੇ ਦੱਸਾਂਗੇ ਤੁਹਾਨੂੰ ਵੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਉਹਦਾ ਟਾਈਮ ਟੇਬਲ ਹੈਗਾ ਉਹਦਾ। ਇਹ ਸਾਰਾ ਦਾ ਸਾਰਾ ਮਿੱਤਰੋ ਜ਼ੋਨਾ ਨਾ, ਇਹ ਜ਼ੋਨਾ ਮਿਲੀਤਾਰੇ ਆ, ਮਤਲਬ ਮਿਲਟਰੀ ਸਾਰਾ ਏਰੀਆ ਹੈ ਤੇ ਸਾਰਾ ਰੋਡ ਇਹਦਾ ਕੱਚੀ ਹੈ, ਇਹਦੇ ਆਲੇ ਦੁਆਲੇ ਬਣੇ ਹੋਏ। ਬਸ ਜਿਹੜੇ ਜਗ੍ਹਾ ਤੇ ਆਲੇ ਦੁਆਲੇ ਸਾਰੇ ਪੱਕੇ ਰੋਡ ਆ, ਪਰ ਜਿਹੜੀ ਜਗ੍ਹਾ ਆਲੇ ਦੁਆਲੇ ਬਣੀ ਹੋਈ ਜਿੱਥੇ 2-3 ਝਰਨੇ ਬਣੇ ਹੋਏ ਆ, ਇਹ ਉਰੇ ਕੱਚੀ ਰੋਡ ਲਗਭਗ ਸਾਰੇ ਇਦਾਂ ਹੀ।
ਕੱਪੜੇ ਵੀ ਨਾ ਕੱਢਦੇ।
ਚੱਲ ਸ਼ਾਨ ਇੱਥੇ ਨਹਾ ਲੈ ਪੁੱਤ, ਇੱਥੇ ਤੂੰ ਹੈਂ, ਇੱਥੇ ਨਹਾ ਲਈ ਤੂੰ ਇੱਥੇ ਤਾਂ।
ਹੈਂ? ਨਹੀਂ, ਕੱਪੜੇ ਹੀ ਨਹੀਂ ਹੈਗੇ, ਕਿੱਥੋਂ ਲੱਗ ਗਈ?
ਹੈਂ, ਕੱਪੜੇ ਸੁੱਕੇ ਨੇ ਤਾਂ ਮੈਂ ਇਹਦੇ ਬਾਹਰ ਦਰ ਖੜੀ ਹਵਾ ਚੱਲਦੀ, ਸੁੱਕੇ ਨੇ ਕੱਪੜੇ।
ਆਹੋ, ਹਵਾ ਚ ਮੈਂ ਨਾ ਜੁੜ ਜਾਵਾਂ ਫਿਰ ਹਵਾ ਚ।
ਹੈਂ, ਬੱਚੇ ਨਹਾ ਲੈਣੇ ਹੁੰਦੇ ਆ।
ਬੱਚੇ ਨਹਾ ਲੈਂਦੇ ਹੁੰਦੇ ਆ।
ਫੇਰ ਨਹਾਏਗਾ ਜੀ ਫਿਰ?
ਨਹੀਂ, ਬੱਚੇ ਕੱਪੜੇ ਵੀ ਲੈ ਕੇ ਆਉਣੇ ਹੁੰਦੇ, ਕੱਪੜੇ ਤਾਂ ਹੈ ਨਹੀਂ।
ਇੱਥੇ ਵੀ ਗੱਡੀਆਂ ਕਾਫੀ ਖੜੀਆਂ, ਲੋਕਾਂ ਨੇ ਗੱਡੀਆਂ ਲਾਈਨ ਦੇ ਵਿੱਚ ਲੱਗੀਆਂ ਪਰ ਜੋ ਔਰ ਇਹ ਉਹ ਜਗ੍ਹਾ ਵਾਂਗ ਖੁੱਲੀ ਪਾਰਕਿੰਗ ਤਾਂ ਨਹੀਂ ਹੈਗੀ, ਪਰ ਉਹ ਜਗ੍ਹਾ ਬਹੁਤ ਆ। ਮਤਲਬ ਇੱਧਰ ਪਾਸੇ ਪਾਰਕਿੰਗ ਲਾ ਸਕਦੇ ਆ ਤੇ ਇੱਧਰਲੇ ਪਾਸੇ ਪਾਰਕਿੰਗ ਲਾ ਸਕਦੇ ਆ। ਤੇ ਇੱਧਰੋਂ ਸਾਰੇ ਜਿਹੜਾ ਏਰੀਆ ਖੁੱਲਾ ਖੇਤੀਬਾੜੀ ਏਰੀਆ ਆ, ਕਿਸੇ ਚੀਜ਼ ਦੇ ਬੂਟੇ ਬਾਟੇ ਲੱਗੇ ਹੋਣੇ ਇੱਧਰ ਦੇਖੋ ਇੱਧਰ।
ਤੇ ਇਹਦੇ ਅੰਦਰਲੇ ਪਾਸੇ ਆ, ਆਲੇ ਦੁਆਲੇ ਇਹਦੀ ਬਾਉਂਡਰੀ ਕੀਤੀ ਵੀ ਆ ਤੇ ਅੰਦਰਲੇ ਪਾਸੇ ਆ ਤੇਰਮੇ। ਆਪਾਂ ਹੁਣ ਜਾ ਕੇ ਦੇਖ ਰਹੇ ਹਾਂ, ਲੋਕ ਨਹਾ ਨਹਾ ਕੇ ਆ ਰਹੇ ਆ। ਵੀ ਦੇਖੋ, ਇਹ ਇਟਾਲੀਅਨ ਨਹੀਂ ਹੈਗੇ, ਹੋਰ ਕੋਈ ਲੈਂਗੁਏਜ ਬੋਲਦੇ ਨੇ ਹਨਾ। ਇੱਥੇ ਮੈਨੂੰ ਲੱਗਦਾ ਵੀ ਜ਼ਿਆਦਾ ਹੋਣਗੇ ਹਨਾ ਤਲਾਬ ਬਣੇ ਹੋਏ, ਕਿ ਉਹਨਾਂ ਨੇ ਇਹ ਦੇਖੋ ਬੰਦ ਕਰਨ ਵਾਸਤੇ ਦਰਵਾਜ਼ਾ ਲੱਗਿਆ, ਇਹਨੂੰ ਬੰਦ ਕਰ ਦਿੰਦੇ ਆ। ਆਹ ਲਿਖਿਆ ਮੇਰੇ ਤੋਂ ਟਾਈਮ ਟੇਬਲ ਇਹਦਾ, Orario estivo, apertura alle 8, ਸਵੇਰੇ 8 ਵਜੇ ਖੁੱਲ੍ਹ ਜਾਂਦਾ ਹੈ, chiusura al tramonto, ਜਦੋਂ ਸੂਰਜ ਛਿਪ ਜਾਂਦਾ ਹੈ ਉਦੋਂ ਬੰਦ ਕਰਦੇ ਆ ਇਹਨੂੰ। ਤੇ ਅੰਦਰ ਇੱਧਰ ਪਾਰਕ ਲੱਗੀ ਹੈ ਬੈਠਣ ਬੂਠਣ ਵਾਸਤੇ, ਕਿਸੇ ਨੇ ਪਿਕਨਿਕ ਵਗੈਰਾ ਕਰਨੀ ਹੋਵੇ ਉਹਦੇ ਵਾਸਤੇ। ਇਹ ਸਾਰੇ ਪੱਥਰ ਹੈਗੇ ਜਿੱਦਾਂ ਨਾ ਵੀ ਗਰਮ ਕੋਈ ਚੀਜ਼ ਅੱਗ ਲੱਗੀ ਹੁੰਦੀ ਆ, ਉਦਾਂ ਦੇ ਪੱਥਰ ਸਾਰੇ ਦੇਖੋ ਐਨ ਰੰਗ ਬਰੰਗੇ ਜੇ। ਆਹ ਸਾਰੀ ਜਗ੍ਹਾ ਇਦਾਂ ਜਿੱਦਾਂ ਲਾਵਾ ਫਟਿਆ ਹੁੰਦਾ, ਇਦਾਂ ਜਗ੍ਹਾ ਲੱਗਦੀ ਸਾਰੀ ਉਹ। ਇੱਥੇ ਪਾਣੀ ਦੇ ਨਾਲ ਨਾਲ ਮਿੱਤਰੋ ਚਿੱਕੜ ਵੀ ਹੈਗਾ ਉਰੇ।
ਮੈਂ ਕਿਹਾ ਤਾਂ ਐਂ ਲੱਗਦਾ ਮੈਂ ਸੂਆ ਹੁੰਦਾ।
ਹੈ?
ਸੂਆ ਹੁੰਦਾ।
ਹਾਂ, ਉਧਰ ਪਾਣੀ ਸੀਗਾ, ਉਹ ਕੱਲਾ ਪਾਣੀ ਸੀਗਾ, ਤੇ ਇੱਧਰ ਮਤਲਬ ਵੀ ਚਿਕੜੀ ਚਿਕੜੀ ਜਿਹੀ ਹੁੰਦੀ ਆ, ਉਹ ਵੀ ਹੈਗਾ। ਦੇਖੋ ਲੋਕ ਲੱਗੇ ਹੋਏ ਸਾਫ਼ ਕਰਨ ਵਾਸਤੇ। ਇੱਧਰ ਤਲਾਬ ਬਣਿਆ ਹੋਇਆ।
Quella che fa la vasca.
ਉਹ ਉੱਥੋਂ ਨਿਕਲਦਾ ਪਾਣੀ, ਉਹ ਦੇਖੋ।
ਇਹ ਪਾਣੀ ਵੀ ਆ ਰਿਹਾ ਜੀ।
ਆਹ ਸਾਰੀ ਜਗ੍ਹਾ ਹੀ ਇਦਾਂ ਲੱਗਦੀ ਨਾ ਜਿਵੇਂ ਅੱਗ ਜਿਹੀ ਲੱਗੀ ਹੁੰਦੀ ਜਗ੍ਹਾ ਹਨਾ, ਵੀ ਧਰਤੀ ਗਰਮ ਪਾਣੀ ਨਿਕਲਦਾ ਨਾ, ਵੀ ਧਰਤੀ ਦੇ ਹੇਠਲਾ ਟੈਂਪਰੇਚਰ ਉਹ ਵੀ ਗਰਮ ਹੀ ਹੋਊਗਾ, ਤਾਂ ਕਿ ਨਾ ਔਰ ਇਹ ਨਾ ਹੋਰੇ ਲੋਟ ਦੀ ਮਿੱਤਰੋ ਧਰਤੀ ਆ, ਸ਼ਾਇਦ ਕੈਮਰੇ ਉੱਤੇ ਨਾ ਲੱਗਦੀ ਹੋਵੇ।
ਜੇ ਸੇਕ ਉੱਪਰ ਆ ਗਿਆ ਹੁੰਦਾ।
ਹਾਂ, ਜਿਵੇਂ ਨਾ ਅੱਗ ਜਿਹੀ ਲੱਗੀ ਹੁੰਦੀ ਆ, ਉਦਾਂ ਹੀ ਧਰਤੀ ਸਾਰੀ ਹੋਈ। ਤੇ ਇੱਧਰ ਸਫਾਈ ਕਰਨ ਵਾਸਤੇ ਲੱਗੇ ਹੋਏ ਨੇ ਇਹਦੀ। ਤੇ ਇੱਕ ਕਹਿੰਦੇ ਹੋਰ ਹੈ ਤਲਾਅ, ਉਹ ਸਾਹਮਣੇ ਜਾ ਕੇ। ਹਾਂ, ਇੱਥੋਂ ਸਾਰਾ ਸਾਫ਼, ਇੱਧਰੋਂ ਸਾਫ਼ ਕਰਕੇ ਸਾਰੀ ਇਹ।
ਹਾਂਜੀ।
ਇੱਧਰ ਹੀ ਬੈਠੇ ਨੇ ਬਾਪੂ ਹੋਣੀ ਹਨਾ।
ਹਾਂਜੀ, ਇਹ ਪਿਸ਼ੀਨਾ ਹੈ ਜੀ।
ਠੀਕ ਹੈ ਜੀ।
ਹੈਂ?
ਠੀਕ ਹੈ ਜੀ।
ਇਹ ਘੱਟ ਗਰਮ ਹੈ?
ਗਰਮ ਹੈ ਹੀ ਨਹੀਂ।
ਇਹ ਉਧਰੋਂ ਚੱਲ ਕੇ ਪਾਣੀ ਉਧਰੋਂ ਆਉਂਦਾ ਮਿੱਤਰੋ ਪਾਣੀ ਇਹ।
ਆਹ ਤਾਂ ਗਰਮ ਹੈ ਜੀ, ਆਹ ਗਰਮ।
ਆਹ ਦੇਖੋ, ਆਹ ਸਾਰਾ ਪਾਣੀ ਆਉਂਦਾ ਨਾ ਜਿਹੜਾ ਉਧਰੋਂ ਇੱਕ ਨਾਲਾ ਆਉਂਦੀ, ਉਧਰੋਂ ਚੱਲ ਕੇ ਪਾਣੀ ਇੱਧਰ ਤੱਕ ਆਉਂਦਾ ਉਹ। ਇਹ ਉਰੋਂ ਆਉਂਦਾ ਮਾੜਾ ਮਾੜਾ ਠੰਡਾ ਹੋ ਜਾਂਦਾ ਨਾ ਪਾਣੀ, ਤਾਂ ਹੋਊਗਾ ਨਾ।
ਹਾਂਜੀ।
ਪਰ ਲੋਕ ਤਾਂ ਬੈਠੇ ਆ ਵਧੀਆ ਕੋਸਾ ਕੋਸਾ ਪਾਣੀ ਆਨੰਦ ਲੈ ਰਹੇ ਆ। ਇੱਕ ਆਹ ਵਾਲਾ ਉਰੇ ਪਿਸ਼ੀਨਾ ਹੈ ਤੇ ਇੱਕ ਇੱਧਰ ਵਾਲਾ ਹੈ।
ਮੇਰੇ ਹੱਥ ਕਰਦੇ ਸਾਰ ਹਵਾ ਲੱਗ ਗਈ ਨਾ, ਤਾਂ ਕਰਕੇ ਘੱਟ ਲੱਗਿਆ ਮੈਨੂੰ।
ਇਹ ਵੀ ਹੋ ਸਕਦਾ ਨਾ। ਤੇ ਇੱਧਰ ਪਾਣੀ ਘੱਟ ਇਹ ਮੈਂ ਕਹਿੰਦਾ ਪਾਣੀ ਨਾ ਬੰਦ ਕੀਤਾ ਹੋਇਆ ਕਿਸੇ ਪਾਸੇ ਮਿੱਤਰੋ। ਆਹ ਦੇਖੋ, ਇਹ ਸਫਾਈ ਕਰ ਰਹੇ ਆ ਇਹਦੀ, ਨਹੀਂ ਤੇ ਇਹਦੇ 'ਚ ਪਾਣੀ ਉੱਪਰ ਤੱਕ ਆਇਆ ਵਾ। ਦੇਖੋ ਜਿਹੜਾ ਫਲੋ ਹੈ ਨਾ ਪਾਣੀ ਦਾ, ਉਹ ਤੱਕ ਸੀਗਾ ਉਹ। ਇਹ ਜ਼ਿਆਦਾ ਵੱਡਾ ਹੈ, ਪਰ ਹਵਾ ਬਹੁਤ ਚੱਲਦੀ ਆ। ਕਿੰਨਾ ਖੁੱਲ੍ਹਾ ਏਰੀਆ, ਉਹ ਜਾ ਕੇ ਦੇਖੀ ਸੀ ਹੁਣ ਕੀ ਚੀਜ਼ ਹੈ। ਉਹ ਦੇਖ, ਆਓ ਜਾ ਕੇ ਦੇਖੀ ਮਿੱਤਰੋ, ਉਹ ਵਾਲੀ ਕਿਆ ਚੀਜ਼ ਹੈ। ਆ ਰਿਹਾ ਮਿੱਤਰੋ ਪਾਣੀ, ਇਹ ਇਹਦੇ ਨਾਲ ਨਾਲ ਚੱਲਦੇ ਆ, ਪਤਾ ਕਿੱਥੋਂ ਆਉਂਦਾ ਪਾਣੀ ਇਹ। ਆ ਦੇਖੋ, ਇਹ ਪਾਣੀ ਇੱਧਰੋਂ ਆ ਰਿਹਾ ਹੈ।
ਇੱਥੇ ਤੱਕ ਪਾਣੀ ਗਰਮ ਹੋਊਗਾ ਨਾ?
ਹੋ ਸਕਦਾ।
ਹਾਂ, ਪਾਣੀ ਗਰਮ ਆ ਦੇਖ, ਆਹ ਪਾਣੀ ਗਰਮ ਹੈ। ਉਹ ਉੱਥੋਂ ਨਿਕਲਦਾ ਪਾਣੀ, ਉੱਧਰੋਂ ਆ ਰਿਹਾ ਪਾਣੀ ਇਹ। ਆ ਇਹਦੇ ਵਿੱਚੋਂ ਵਿੱਚ ਇੱਧਰ ਦੇਖੋ, ਸਾਰੀ ਜਗ੍ਹਾ ਸਾਰੀ ਇਹਨਾਂ ਦੀ ਹੋਇਆ ਇਹ, ਤੇ ਇਹਦੇ ਗੱਭੇ ਬੰਦ ਕੀਤਾ, ਪਤਾ ਨਹੀਂ ਕੀ ਚੱਕਰ ਹੈ। ਕਿੱਦਾਂ?
ਪਾਣੀ ਚ ਸਮੈਲ ਨਾ ਹੋਰ ਤਰ੍ਹਾਂ ਦੀ ਆਉਂਦੀ ਹੈ।
ਹਾਂ, ਕਲਕਾਰੇ ਜੇ ਪਾਣੀ ਗਰਮ ਕੀਤਾ ਹੁੰਦਾ ਉਦਾਂ ਹੀ ਸਮੈਲ ਆਉਂਦੀ ਹੈ ਨਾ। ਇੱਧਰ ਪਾਣੀ ਆ ਨਿਕਲਦਾ ਦੇਖੋ, ਆਹ ਦੇਖੋ ਤਲਾਅ। ਇੱਥੇ ਪਾਣੀ ਜ਼ਿਆਦਾ ਗਰਮ ਹੋ ਗਿਆ ਤਾਂ ਹੀ ਬੰਦ ਕੀਤਾ ਸੀ ਜਿਹੜਾ ਵੀ ਲੋਕ ਕੋਲ ਨਾ ਜਾਣ ਇਹਦੇ। ਦੇਖੋ ਜੀ, ਇਹ ਆਹ ਤਲਾਅ ਹੈ, ਇੱਥੋਂ ਪਾਣੀ ਨਿਕਲਦਾ ਹੈ।
ਇਹ ਤਾਂ ਉਬਲ ਰਿਹਾ ਨਾ।
ਹਾਂ, ਉਹ ਗੱਭੇ ਆਹ ਜਿੱਥੇ ਦੇਖਦੇ ਮਿੱਤਰੋ, ਉਹ ਗੱਭੇ ਇਹ ਆਹ ਪਾਣੀ ਨਿਕਲਦਾ ਧਰਤੀ ਵਿੱਚ ਦੇਖੋ, ਤੇ ਕਿੰਨੀ ਸਪੀਡ ਨਾਲ ਨਿਕਲਦਾ ਪਾਣੀ ਦੇਖੋ, ਆਈ ਜਾਂਦਾ ਬਸ। ਕੁਦਰਤ ਦੀ ਕਮਾਲ ਦੀ ਗੱਲ ਹੈ ਨਾ, ਕੁਦਰਤ ਤੇ ਬਹੁਤ ਬਲਿਹਾਰੀ ਜਾਈਏ ਆਪਾਂ। ਹਾਂ,
ਤੇ ਹੁਣ ਆਪਣੇ ਆਪ ਹੀ ਉਨੀ ਕੁ ਜਗ੍ਹਾ 'ਚ ਹਨਾ ਕਿਵੇਂ ਉਬਲ ਰਿਹਾ ਹਨਾ।
ਹਾਂ, ਚਲੋ ਕੁਛ ਇੱਦਾਂ ਦਾ ਮਿੱਤਰੋ ਏਰੀਆ ਇਹ ਵਾਲਾ। ਵਿਤਰਬੋ ਰੋਮ ਤੋਂ 50-60 ਕਿਲੋਮੀਟਰ ਦੂਰ ਹੈ। ਇੱਥੇ ਏਅਰਪੋਰਟ ਵੀ ਹੈਗਾ ਵਿਤਰਬੋ ਦਾ, ਜੇ ਬੰਦੇ ਬਾਈ ਏਅਰ ਆਉਣਾ ਹੋਵੇ ਨਾ, ਕਈ ਵਾਰ ਆਪਣਾ ਵਲੌਗ ਕੋਈ ਹੋਰ ਕਿਸੇ ਕੰਟਰੀ ਤੋਂ ਦੇਖਦਾ ਹੁੰਦਾ ਬੰਦਾ ਆਪਣਾ ਨਾ, ਤਾਂ ਵਿਤਰਬੋ ਇਹਦੇ ਏਅਰਪੋਰਟ ਵੀ ਹੈਗਾ। ਤੁਸੀਂ ਫਿਊਮੀਚੀਨੋ ਏਅਰਪੋਰਟ ਤੇ ਉਤਰ ਕੇ ਤੇ ਵਿਤਰਬੋ ਏਅਰਪੋਰਟ ਤੇ ਆ ਸਕਦੇ ਹੋ। ਇੱਥੇ ਲਾਗੇ ਛਾਗੇ ਹੀ ਆ, ਟੈਕਸੀ ਕਰਕੇ ਤੁਸੀਂ ਆਰਾਮ ਨਾਲ ਪਹੁੰਚ ਸਕਦੇ ਹੋ ਉਰੇ ਯਾਰ। ਬਹੁਤ ਘੈਂਟ ਜਗ੍ਹਾ ਹੈ, ਪਹਾੜਾਂ ਦੇ ਵਿੱਚੋਂ ਵਿੱਚ ਘਿਰੀ ਜਗ੍ਹਾ। ਦੇਖੋ ਇੱਧਰ ਉਹ ਆਲੇ ਦੁਆਲੇ ਸਾਰੇ ਪਹਾੜੇ ਪਹਾੜ ਆ ਜਿਹੜੇ ਤੁਸੀਂ ਦੇਖਦੇ ਨਾ, ਇਹ ਸਾਰਾ ਏਰੀਆ ਪਹਾੜੀ ਏਰੀਆ ਸਾਰੀ ਇਹ। ਤੇ ਆਹ ਦਰਖਤ ਲੱਗਿਆ ਕਿੰਨਾ ਸੋਹਣਾ ਲੱਗਦਾ ਹੈ, ਐਨ ਇਕੱਲਾ ਜਿਹਾ ਹਨਾ। ਇੱਦਾਂ ਦਾ ਮਾਹੌਲ ਫਿਲਮਾਂ 'ਚ ਹੁੰਦਾ ਸੀਗਾ ਇੱਦਾਂ ਦਾ ਇਹ, ਜਿਹੜਾ ਇੱਦਾਂ ਦਾ ਤੁਸੀਂ ਦੇਖਦੇ ਨਾ, ਆਹ ਇੱਥੋਂ ਕਿੰਨਾ ਘੈਂਟ ਲੱਗਦਾ, ਬਾਹਲੀ ਸੋਹਣੀ ਗੱਲ ਉਹ ਲੱਗਦੀ ਹੈ ਨਾ। ਮਿੱਤਰੋ ਆਪਾਂ ਬਾਹਰ ਤੇ ਰੁਕੇ ਹਾਂ ਚਾਹ ਪੀਣ ਵਾਸਤੇ, ਕਿਉਂਕਿ ਨਾ ਘੰਟਾ ਸਵਾ ਘੰਟਾ ਸਫ਼ਰ ਸਾਡਾ ਉਰੇ ਆਉਣ ਦਾ, ਤੇ ਘੰਟਾ ਸਵਾ ਘੰਟੇ ਲੱਗਣਾ ਆਪਾਂ ਨੂੰ ਪਿੱਛੇ ਵਾਪਸ ਮੁੜ ਕੇ ਜਾਣ ਦਾ, ਤੇ ਡੇਢ ਦੋ ਘੰਟੇ ਆਪਾਂ ਇੱਥੇ ਸਪੈਂਡ ਕੀਤੇ ਆ। ਮੰਨ ਲਓ 4-5 ਘੰਟਾ ਸਫ਼ਰ ਸੀਗਾ, ਤੇ ਚਾਹ ਦੀ ਤਾਂ ਲੋੜ ਪੈਂਦੀ ਆ, ਸਰੀਰ 'ਚ ਐਨਰਜੀ ਚਾਹੀਦੀ ਆ, ਵਲੌਗ ਵੀ ਬਣਾਉਣਾ ਹੁੰਦਾ ਬੰਦੇ ਨੇ, ਇਸ ਕਰਕੇ। ਤੇ ਆਪਾਂ ਬਾਹਰ ਤੇ ਰੁਕੇ ਆ। ਤੇ ਗੁਰਸ਼ਾਨ ਵੀ ਕੀ ਆਰਡਰ ਕੀਤਾ?
ਲੱਖ ਮੁੱਕਿਆ।
ਲਾਤੇ ਮੈਂ ਕਿਹਾ ਆਪਾਂ ਵੀ ਲਾਤੇ ਮੈਂ ਕਿਹਾ ਤਾਂ।
ਲਾਤੇ ਮਕਿਆਤੋ। ਤੇ ਸਿਮਰਨ ਤੈਂ ਕੀ ਪੀਣਾ? ਲਾਤੇ ਮਕਿਆਤੋ। ਤੇ ਆਪਾਂ ਮਿੱਤਰੋ ਪੀਵਾਂਗੇ ਕਾਫੀ ਸਰੀਰ ਨੂੰ ਕਰਕੇ ਕੰਡੇ ਉੱਤੇ, ਤੇ ਫਿਰ ਚੱਲਾਂਗੇ ਆਪਾਂ ਘਰ ਨੂੰ। ਤੇ ਬਾਕੀ ਤੁਸੀਂ ਸਾਰਾ ਵਲੌਗ ਦੇਖਿਆ ਹੀ ਆ, ਮੈਂ ਨਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦੂੰਗਾ, ਤੇ ਤੁਸੀਂ ਲਿੰਕ ਤੇ ਕਲਿੱਕ ਕਰਕੇ ਇੱਥੇ ਆ ਕੇ ਜਾ ਸਕਦੇ ਹੋ। ਕਈ ਵਾਰ ਕਿਸੇ ਭੈਣ ਦਾ, ਕਿਸੇ ਮਾਤਾ ਦਾ ਕਈ ਵਾਰ ਗੋਡੇ ਦੁਖਦੇ ਹੋਣ, ਕੋਈ ਮਾੜੀ ਮੋਟੀ ਪ੍ਰੋਬਲਮ ਹੋਵੇ, ਕਈ ਵਾਰ ਮਿੱਤਰੋ ਸਹੀ ਹੋ ਜਾਂਦਾ ਹੁੰਦਾ ਹੈ, ਕਈ ਵਾਰ ਸਵਾਲ ਚੁਟਕੀ ਤੋਂ ਵੀ ਕਹਿੰਦੇ ਆਰਾਮ ਆ ਜਾਂਦਾ ਹੁੰਦਾ ਹੈ। ਤੇ ਜਰੂਰ ਤੁਸੀਂ ਆ ਕੇ ਜਗ੍ਹਾ ਦੇ ਉੱਪਰ ਘੁੰਮ ਕੇ ਜਾਇਓ, ਟਰਾਈ ਕਰਕੇ ਦੇਖਿਓ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਕਿਉਂਕਿ ਇਨਫੋਰਮੇਟਿਵ ਵੀਡੀਓ ਹੈ। ਤੇ ਜੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਹੈ ਇੱਧਰ ਕਕਾਓ ਪਾ ਲਏ ਤੇ
ਹਾਂਜੀ, ਕਕਾਓ ਪਵਾਇਆ।
ਇਹਨਾਂ ਨੇ ਮਿੱਤਰੋ ਪਾਇਆ ਕਕਾਓ ਉੱਤੇ, ਤੇ ਆਪਾਂ ਕਫੇ ਵੀ ਨਾਰਮਲ ਹੁੰਦੇ ਹੀ ਆ।
ਤੇ ਹੁਣ ਕੌਫੀ ਕੂਫੀ ਪੀਨੇ ਆ ਤੇ ਗੁਰਸ਼ਾਨ ਵੀ ਕੋਰਨੇਤੀ ਚੱਕ ਲਿਆ, ਭੁੱਖ ਲੱਗੀ ਸੀ।
ਤੇ ਕਰਨੇਤੀ ਫੇਵਰੇਟ ਹੈ ਵੈਸੇ ਵੀ, ਕਰਨੇਤੀ ਖਾ ਕੇ ਖੁਸ਼ ਰਹਿੰਦਾ।
ਖਾ ਲੈਂਦਾ ਹਾਂ।
ਹਾਂਜੀ।
ਤੇ ਹੁਣ ਚਾਹ ਚੂਹ ਪੀਂਦੇ ਆ, ਖਾਂਦੇ ਪੀਂਦੇ ਆ ਮਿੱਤਰੋ। ਤੇ ਬਾਕੀ ਆਪਾਂ ਤੁਹਾਡੇ ਨਾਲ ਸਾਰਾ ਵਲੌਗ ਸ਼ੇਅਰ ਕੀਤਾ। ਮੈਂ ਨਾ ਦੂਜੀ ਜਗ੍ਹਾ ਤੇ ਵੀ ਜਾਣਾ ਸੀਗਾ ਜਿਹੜੀ ਪਾਗਾਮੈਂਟੋ ਸੀਗੀ, ਤੇ ਪਰ ਉੱਥੇ ਆਪਣਾ ਜਾਣ ਦਾ ਸਮਾਂ ਨਹੀਂ ਲੱਗਿਆ ਕਿਉਂਕਿ ਨਾ ਟਾਈਮ ਕਾਫੀ ਹੋ ਗਿਆ ਸੀਗਾ। ਅਸੀਂ ਜਾ ਕੇ ਮੁੜ ਕੇ ਸ਼ਾਪ ਵੀ ਓਪਨ ਕਰਨੀ ਹੁੰਦੀ ਹੈ ਆਪਣੀ, ਉੱਥੇ ਵੀ ਟਾਈਮ ਥੋੜ੍ਹਾ ਦੂਰ ਸੀਗਾ ਉਸ ਜਗ੍ਹਾ ਤੋਂ, ਇਸ ਕਰਕੇ ਨਹੀਂ ਆਪਾਂ ਉੱਥੇ ਗਏ ਹੈਗੇ। ਤੇ ਅਗਲੀ ਵਾਰ ਜੋ ਸਬੱਬ ਬਣੇ ਇੱਥੇ ਆਉਣ ਦਾ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ। ਤੇ ਉਮੀਦ ਕਰਾਂ ਤੁਸੀਂ ਆਪ ਆ ਕੇ ਜਾ ਕੇ ਦੇਖ ਕੇ ਜਾਇਓ ਹਨਾ। ਤੇ ਬਾਕੀ ਇੱਥੇ ਆਪਣਾ ਅੱਜ ਦਾ ਵਲੌਗ ਇੱਥੇ ਬੰਦ ਕਰਦਾ ਮੈਂ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।